ਨਮਸਕਾਰ। ਅੱਜ ਅਸੀਂ ਜਿਵੇਂ ਹਰ ਹਫਤੇ ਹੈਲਥ ਦੇ ਪ੍ਰਤੀ ਕੁਝ ਕੋਈ ਨਾ ਕੋਈ ਆਪਾਂ ਨਈ ਚੀਜ਼ ਲੈ ਕੇ ਆਉਂਦੇ ਹਾਂ। ਅੱਜ ਅਸੀਂ ਸਾਡੇ ਡਾਕਟਰ ਸਾਹਿਬ ਨੇ, ਡਾਕਟਰ Talwinder Kaur ਜੀ, ਇਹ ਡੈਂਟਿਸਟ ਨੇ। ਤੇ ਡਾਕਟਰ ਸਾਹਿਬ, ਜਿਵੇਂ ਕਿਸੇ ਦੀ ਇੰਜਰੀ ਨਾਲ ਕੋਈ ਦੰਦ ਟੁੱਟ ਜਾਂਦਾ, ਜਿਵੇਂ ਬੱਚਾ ਯੰਗ ਹੈ, ਸਪੋਜ਼ ਬੱਚੇ ਦੀ ਉਮਰ 25 ਸਾਲ ਹੈ, 26 ਸਾਲ ਹੈ, 28 ਸਾਲ ਹੈ ਜਾਂ 30 ਸਾਲ ਹੈ ਜਾਂ 15 ਸਾਲ ਹੈ, ਤੇ ਕਿਉਂਕਿ ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ ਜਾਂ ਕਈ ਵਾਰੀ ਪਤਾ ਵੀ ਹੁੰਦਾ, ਉਹਨਾਂ ਨੂੰ ਪੂਰੀ ਗਾਈਡੈਂਸ ਨਹੀਂ ਹੁੰਦੀ ਬਈ ਜਿਵੇਂ ਤਿੰਨ ਤਰ੍ਹਾਂ ਦੇ ਦੰਦ ਹੁੰਦੇ ਆ, ਇੱਕ ਫਿਕਸ ਦੰਦ ਹੁੰਦਾ, ਇੱਕ RPD ਹੁੰਦਾ ਜਿਹੜਾ ਇੱਕ ਸਿੰਪਲ, ਜਿਵੇਂ ਤੁਸੀਂ ਆਪ ਤੁਸੀਂ ਅੱਛੀ ਤਰ੍ਹਾਂ ਦੱਸਣਗੇ ਮੈਨੂੰ ਲੱਗਦਾ, ਇੱਕ ਇੰਪਲਾਂਟ ਹੁੰਦਾ ਹੈ।
ਪਲੇਟ ਲੱਗ ਰਹੀ, ਹਾਂਜੀ।
ਤੇ ਕਿੱਥੇ ਕਿੱਥੇ ਕਿਹੜੇ ਕਿਹੜੇ ਦੰਦ ਲਗਾਏ ਜਾਂਦੇ, ਕਿਉਂਕਿ ਆਮ ਮਰੀਜ਼ਾਂ ਨੂੰ ਨਹੀਂ ਪਤਾ ਹੈ, ਕਈ ਵਾਰੀ ਉਹਨਾਂ ਦੇ ਪੂਰੇ ਦੰਦ ਖਰਾਬ ਹੁੰਦੇ ਸਾਰੇ, ਉਹ ਕਹਿੰਦੇ ਜੀ ਮੇਰੇ ਫਿਕਸ ਦੰਦ ਲਾ ਦਿਓ।
ਹਾਂਜੀ।
ਕਿੱਥੇ ਕਿੱਥੇ ਕੀ ਕੀ ਡਾਕਟਰ ਸਾਹਿਬ ਲਗਾਉਣਾ ਚਾਹੀਦਾ ਆਪਾਂ ਨੂੰ?
ਸਰ, ਜਿੱਥੇ ਸਾਰੇ ਮੰਨ ਲਓ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇੰਜਰੀ ਹੋਈ ਹੈ ਕੋਈ ਵੀ ਪੇਸ਼ੈਂਟ ਦਾ, ਕੋਈ ਐਕਸੀਡੈਂਟ ਹੋ ਗਿਆ, ਰੋਡ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਇਹ ਹੈ ਕਿ ਬੱਚਾ ਯੰਗ ਹੈ।
ਹਾਂਜੀ, ਠੀਕ ਹੈ ਜੀ।
ਯੰਗ ਬੱਚੇ ਦਾ ਇਹ ਹੈ ਕਿ ਤੁਸੀਂ ਅੱਗੇ ਪਿੱਛੇ ਦੰਦ ਦੀ ਸਪੋਰਟ ਲਾਉਂਗੇ, ਅੱਗੇ ਔਰ ਪਿੱਛੇ ਵਾਲੇ ਦੰਦ ਦਾ ਤਾਂ ਕੋਈ ਕਸੂਰ ਨਹੀਂ ਹੈ। ਮੰਨ ਲਓ ਕਿ ਅਸੀਂ ਫਿਕਸ ਕਰ ਰਹੇ ਹਾਂ, ਜਿਹੜਾ ਦੰਦ ਟੁੱਟਿਆ ਅਸੀਂ ਤਾਂ ਉਹਨੂੰ ਟਰੀਟ ਕਰਨਾ, ਨਾ ਕਿ ਅਸੀਂ ਅੱਗੇ ਔਰ ਪਿੱਛੇ ਵਾਲੇ ਦੰਦ ਨੂੰ ਵੀ ਖਰਾਬ ਕਰਨਾ ਆ। ਇਸ ਲਈ ਬੈਸਟ ਆਪਸ਼ਨ ਇਹ ਹੈ ਕਿ ਜੋ ਇੰਪਲਾਂਟ ਇਨਸਰਟ ਕਰ ਰਹੇ ਹਾਂ ਅੱਜ ਕੱਲ੍ਹ ਅਸੀਂ, ਜੋ ਲੇਟੈਸਟ ਟੈਕਨੀਕ ਹੈ, ਇੰਪਲਾਂਟ ਕਰਕੇ ਹੀ ਉਸੇ ਦੰਦ ਨੂੰ ਅਸੀਂ ਠੀਕ ਕਰਕੇ ਉੱਤੇ ਹੀ ਦੰਦ ਪਲੇਸ ਕਰ ਸਕਦੇ ਹਾਂ, ਜਿਹਨੂੰ ਕੈਪ ਕਹਿ ਦਿੰਦੇ ਆ। ਇੰਪਲਾਂਟ ਦੇ ਉੱਤੇ ਕੈਪ ਹੋ ਜਾਏਗਾ, ਨਾ ਸਾਨੂੰ ਅੱਗੇ ਵਾਲਾ ਦੰਦ ਖਰਾਬ ਕਰਨਾ ਪਏਗਾ ਨਾ ਪਿੱਛੇ, ਸਾਨੂੰ ਕੋਈ ਸਪੋਰਟ ਦੀ ਜ਼ਰੂਰਤ ਨਹੀਂ ਉਹਦੇ ਵਿੱਚ।
ਠੀਕ ਹੈ ਜੀ। ਇੰਪਲਾਂਟ ਡਾਕਟਰ ਸਾਹਿਬ ਕਿਵੇਂ ਕੀਤਾ ਜਾਂਦਾ ਹੈ?
ਹਾਂਜੀ। ਇੰਪਲਾਂਟ ਹੱਡੀ ਦੇ ਵਿੱਚ ਇੱਕ ਤਰ੍ਹਾਂ ਜੋ ਪੰਜਾਬੀ 'ਚ ਅਸੀਂ ਕਹਿ ਦਿੰਦੇ ਕਿ ਨਟ ਕੱਸ ਦੇਈਦਾ, ਉਹਦੀ ਸਪੋਰਟ ਦੇ ਨਾਲ ਹੀ ਉੱਪਰ ਕੈਪਿੰਗ ਹੋ ਜਾਂਦੀ ਹੈ।
ਠੀਕ ਹੈ ਜੀ। ਉਹਦੇ ਉੱਪਰ ਕੈਪਿੰਗ ਕਰ।
ਹਾਂਜੀ।
ਜਿਹੜਾ ਦੂਜਾ RPD ਜਿਹਨੂੰ ਕਹਿੰਦੇ ਆਪਾਂ, ਉਹ ਕਿੱਥੇ ਲਾਇਆ ਜਾਂਦਾ ਡਾਕਟਰ ਸਾਹਿਬ?
RPD sir ਇਹੀ ਹੁੰਦਾ ਕਿ ਜੋ ਮਿਸਿੰਗ ਦੰਦ ਹੈ, ਕਈ ਕਹਿ ਦਿੰਦੇ ਕਿ ਅਸੀਂ ਅਫੋਰਡ ਨਹੀਂ ਕਰ ਸਕਦੇ, ਸਾਨੂੰ RPD 'ਚ ਚਲੇ ਜਾਓ। ਉਹਦੇ ਵਿੱਚ ਇਹ ਕਿ ਉਹਦੇ ਨਾਲ ਬੋਨ ਲੋਸ ਜ਼ਿਆਦਾ ਹੁੰਦਾ, ਇਨ ਫਿਊਚਰ ਵੀ ਅਸੀਂ ਉਹਤੇ ਫਿਰ ਇੰਪਲਾਂਟ ਨਹੀਂ ਪਲੇਸ ਕਰ ਸਕਦੇ। ਫਿਰ ਉਹਦੇ ਲਈ ਸਾਨੂੰ ਬੋਨ ਗ੍ਰਾਫਟ ਦੀ ਜ਼ਰੂਰਤ, ਬੋਨ ਬਣਾਉਣੀ ਪਏਗੀ, ਫਿਰ ਹੀ ਇੰਪਲਾਂਟ ਪਲੇਸ ਹੋਏਗਾ।
ਅੱਛਾ ਅੱਛਾ,
ਇਸ ਲਈ ਬੈਸਟ ਆਪਸ਼ਨ ਇਹੀ ਹੈ ਕਿ ਫਸਟ ਅਸੀਂ ਇੰਪਲਾਂਟ 'ਚ ਜਾਈਏ।
ਠੀਕ ਹੈ ਜੀ। ਤੇ ਜਿਵੇਂ ਫਿਕਸ ਦੰਦ ਹੈ ਉਹ ਅਲੱਗ ਤੋਂ ਹੁੰਦਾ ਹੈ?
ਹਾਂਜੀ ਸਰ, ਫਿਕਸ ਇਹ ਹੁੰਦਾ ਕਿ ਜੋ ਅਸੀਂ ਅੱਗੇ ਔਰ ਪਿੱਛੇ ਦੰਦ ਦੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਸਪੋਰਟ ਲੈ ਕੇ ਫਿਕਸ ਕਰ ਸਕਦੇ ਹਾਂ।
ਅੱਛਾ, ਮਤਲਬ ਸਿੱਧਾ ਫਿਕਸ ਨਹੀਂ ਕੀਤਾ ਜਾਂਦਾ।
ਹਾਂਜੀ, ਸਿੱਧਾ ਫਿਕਸ ਨਹੀਂ ਹੋਏਗਾ, ਸਿੱਧਾ ਇੰਪਲਾਂਟ ਦੇ ਥਰੂ ਹੀ ਫਿਕਸ ਹੋ ਸਕਦਾ।
ਤੇ ਜਿਵੇਂ ਡਾਕਟਰ ਸਾਹਿਬ ਕਈਆਂ ਦੇ ਇੰਜਰੀ ਵੇਲੇ ਦੰਦ ਗਿਰ ਜਾਂਦੇ ਨੇ ਜਾਂ ਕੋਈ ਸੱਟ ਲੱਗ ਜਾਂਦੀ, ਅੱਧਾ ਦੰਦ ਟੁੱਟ ਜਾਂਦਾ, ਉੱਥੇ ਆਪਾਂ ਕੀ ਕਰਦੇ ਸਰ?
ਉੱਥੇ ਅਸੀਂ RCT ਕਰ ਸਕਦੇ ਹਾਂ, ਉਸ ਦੰਦ ਨੂੰ ਬਚਾ ਸਕਦੇ। 1/3 ਸਾਡੇ ਕੋਲ ਪੋਰਸ਼ਨ ਬਚਿਆ ਹੋਵੇ, ਉਹਨੂੰ ਅਸੀਂ RCT root ਕਨਾਲ ਟਰੀਟਮੈਂਟ ਕਰਕੇ ਬਚਾ ਸਕਦੇ, then capping ਹੋ ਜਾਏਗੀ ਉਹਦੇ ਉੱਤੇ।
ਜੇ ਕੋਈ ਕਈ ਵਾਰੀ ਦੰਦ ਡਾਕਟਰ ਸਾਹਿਬ ਗਿਰ ਜਾਂਦਾ ਕਿਸੇ ਦਾ, ਜਿਵੇਂ ਐਕਸੀਡੈਂਟ ਹੋ ਗਿਆ, ਗਿਰ ਗਿਆ, ਕਿਆ ਉਹ ਲੱਗਣ ਦਾ ਪੋਸੀਬਿਲਿਟੀ ਹੁੰਦੀ ਹੈ ਨਾਲ ਕਿ?
ਹਾਂਜੀ, 100% ਪੋਸੀਬਿਲਿਟੀ ਹੈ।
ਅੱਛਾ ਜੀ,
ਉਸੇ ਟਾਈਮ ਮਤਲਬ ਅਸੀਂ ਵੀਕਲੀ, ਅਰਾਊਂਡ ਅ ਵੀਕ ਟਰੀਟ ਕਰ ਸਕਦੇ ਉਹਨਾਂ ਦੰਦਾਂ ਨੂੰ।
ਅੱਛਾ, With in week?
ਹਾਂਜੀ, ਵਿਦ ਇਨ ਵੀਕ ਟਰੀਟ ਕਰ ਸਕਦੇ।
ਜਿਵੇਂ ਅੱਜ ਦੰਦ ਗਿਰ ਗਿਆ, ਜੇ ਉਹ ਪਰਸੋਂ ਨੂੰ ਵੀ ਲੈ ਕੇ ਆਇਆ ਤਾਂ ਵੀ ਲੱਗ ਜਾਏਗਾ?
ਹਾਂਜੀ ਸਰ, ਨਾਲ ਦੀ ਨਾਲ ਟ੍ਰੀਟਮੈਂਟ ਸਟਾਰਟ ਹੋ ਜਾਂਦਾ ਹੈ।
ਉਹੀ ਦੰਦ ਵੀ ਰੂਟ ਲਾ ਦਿੰਦੇ ਅੰਦਰ?
ਹਾਂਜੀ ਸਰ, ਕਿਉਂਕਿ ਸਿਰਫ ਸਵੈਲਿੰਗ ਦਾ ਇਸ਼ੂ ਹੁੰਦਾ ਸਾਡੇ ਕੋਲ ਕਿ ਪੇਸ਼ੈਂਟ ਨੂੰ ਥੋੜਾ ਅਸੀਂ ਨਾਰਮਲ ਕਰਕੇ ਫਿਰ ਥਰਡ ਡੇ ਤੋਂ ਹੀ ਸਟਾਰਟ ਕਰ ਸਕਦੇ ਟ੍ਰੀਟਮੈਂਟ।
ਉਹ ਦੰਦ ਪੂਰਾ ਨਿਕਲਿਆ ਹੋਣਾ ਚਾਹੀਦਾ ਹੈ।
ਸਾਨੂੰ wait ਨਹੀਂ ਕਰਨੀ। ਹਾਂਜੀ ਸਰ।
ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਕਈ ਵਾਰੀ ਸੱਟ ਲੱਗ ਕੇ ਦੰਦ ਗਿਰ ਜਾਂਦਾ ਹੈ। ਦੰਦ ਗਿਰਨਾ ਮਤਲਬ ਇਹ ਹੁੰਦਾ ਉਹਦੀ ਜੜ ਪੂਰੀ ਨਿਕਲੀ ਹੋਵੇ ਨਾ।
ਹਾਂਜੀ।
ਤੇ ਉਹ ਤਾਂ ਹੀ ਇੰਪਲਾਂਟ ਵੀ ਦੁਬਾਰਾ ਹੋ ਜਾਂਦਾ, ਉਹੀ ਦੰਦ ਵੀ ਦੁਬਾਰਾ ਲੱਗ ਜਾਂਦਾ ਵਿਦ ਇਨ 7 ਡੇਜ਼, ਕਿਉਂਕਿ ਹਫਤੇ ਦੇ ਵਿੱਚ ਵਿੱਚ ਉਹਦੀ ਜਾਂ ਤਾਂ ਉਹ ਐਟ the support ਹੀ ਆ ਜਾਵੇ, ਹਨਾ?
ਹਾਂਜੀ ਸਰ, ਜਿੱਦਾਂ ਹੀ ਗਿਰਿਆ, ਬਾਈ ਚਾਂਸ ਜ਼ਿਆਦਾ ਸਵੈਲਿੰਗ ਨਹੀਂ ਆ, ਪ੍ਰੋਬਲਮ ਨਹੀਂ ਆ, ਅਸੀਂ ਉਸੇ ਟਾਈਮ ਦੰਦ ਕੱਢ ਕੇ ਉੱਥੇ ਇੰਪਲਾਂਟ ਪਲੇਸ ਕਰ ਸਕਦੇ।
ਨਾਲ ਦੀ ਨਾਲ ਹੀ ਹੋ ਜਾਂਦਾ।
ਹਾਂਜੀ, ਨਾਲ।
ਤੇ ਦੇਖੋ, ਇਹ ਕਿੰਨੀ ਅੱਛੀ ਗੱਲ ਹੈ, ਕਿਉਂਕਿ ਉੱਥੇ ਤੁਸੀਂ ਨਾਲ ਦੀ ਨਾਲ ਲਿਆ ਕੇ ਉਹਨੂੰ ਲਿਆ ਸਕਦੇ ਹੋ। ਕਿਸੇ ਵੀ ਅੱਛੇ ਡੈਂਟਲ ਕੋਲ ਜਾ ਕੇ ਉਹਨੂੰ ਦੰਦ ਨੂੰ ਤੁਸੀਂ ਨਾਲ ਦੀ ਨਾਲ ਉਹਨੂੰ ਇੰਪਲਾਂਟ ਕਰਾ ਲਓ, ਬਹੁਤ ਅੱਛੀ ਗੱਲ ਹੈ। ਤੇ ਜੇ ਹਫਤੇ ਦੇ ਵਿੱਚ ਵਿੱਚ ਵੀ ਆ ਗਿਆ ਤਾਂ ਵੀ ਉਹ ਦੰਦ ਦੀ ਪੋਸੀਬਿਲਿਟੀ ਹੁੰਦੀ ਹੈ। 100% ਤਾਂ ਦੇਖੋ ਕੋਈ ਚੀਜ਼ ਨਹੀਂ ਹੁੰਦੀ, ਮਤਲਬ 98% ਮਤਲਬ ਹੁੰਦਾ ਵੀ ਉਹ ਉਹੀ ਦੰਦ ਜੁੜ ਜਾਏਗਾ ਤੇ ਤੁਸੀਂ ਉਸ ਦੰਦ ਨੂੰ ਵੀ ਜੁੜਵਾ ਸਕਦੇ ਹੋ। ਬਾਕੀ ਜਿਵੇਂ ਇੰਪਲਾਂਟ ਹੈ, ਇੰਪਲਾਂਟ ਕੋਈ ਬਹੁਤ ਮਹਿੰਗਾ ਖਰਚਾ ਨਹੀਂ ਹੁੰਦਾ, ਲੇਕਿਨ ਇਹ ਹੈ ਵੀ ਜਿਹੜੇ ਯੰਗ ਬੱਚੇ ਹੈ ਉਹਨਾਂ ਨੂੰ ਕੋਸ਼ਿਸ਼ ਇਹੀ ਕਰਨੀ ਚਾਹੀਦੀ, ਉਹ ਇੱਕ ਇੰਪਲਾਂਟ ਜਿਹੜਾ ਹੈ, ਜਿਵੇਂ ਕਿਸੇ ਦਾ ਕੋਈ ਦੰਦ ਲਾਸ ਹੋ ਗਿਆ, ਇੱਕ ਹੋ ਗਿਆ ਜਾਂ ਦੋ ਹੋ ਗਏ, ਉਹ ਇੰਪਲਾਂਟ ਹੀ ਕਰਾਉਣੇ ਚਾਹੀਦੇ ਹੈ ਨਾ ਡਾਕਟਰ ਸਾਹਿਬ?
ਹਾਂਜੀ ਸਰ।
ਉਹਦਾ ਕੋਈ ਲਾਸ ਨਹੀਂ ਹੈ ਤੇ ਨਾ ਕੋਈ ਲੰਬਾ ਚੌੜਾ ਪ੍ਰੋਸੀਜਰ ਹੁੰਦਾ ਹੈ। ਕਿਸੇ ਵੀ ਅੱਛੇ ਡੈਂਟਲ ਕੋਲ ਜਾਓ, ਉਹਨੂੰ ਇੰਪਲਾਂਟ ਕਰਾਓ। ਜੇ ਤੁਸੀਂ ਫਿਕਸ ਕਰਾਓਗੇ, ਡਾਕਟਰ ਸਾਹਿਬ ਨੇ ਜਿਵੇਂ ਦੱਸਿਆ, ਤਾਂ ਜਿਹੜੇ ਫਿਕਸ ਕਰਨ ਵੇਲੇ ਇੱਕ ਆਰਪੀਡੀ ਹੁੰਦਾ ਜਿਹਦੇ ਤਾਰ ਪਾਉਂਦੇ ਆ, ਇੱਕ ਹੁੰਦਾ ਫਿਕਸ, ਜਿਹੜੇ ਡਾਕਟਰ ਸਾਹਿਬ ਦੱਸਦੇ ਵੀ ਦੂਜੇ ਦੰਦਾਂ ਨੂੰ ਨਾਲ ਸਪੋਰਟ ਦੇਣੀ ਪੈਂਦੀ ਫਿਕਸ ਵਾਸਤੇ ਵੀ। ਜਦੋਂ ਸਪੋਰਟ ਦਿੰਦੇ ਤਾਂ ਦੂਜੇ ਦੰਦਾਂ ਦਾ ਵੀ ਲਾਸ ਹੁੰਦਾ। ਉਹ ਨਾਲ ਰਗੜ ਕੇ ਉਹਨਾਂ ਨੂੰ ਫਿਕਸ ਕਰਕੇ ਤਾਂ ਕੀਤਾ ਜਾਂਦਾ। ਸੋ ਜਿਵੇਂ ਡਾਕਟਰ ਸਾਹਿਬ ਦੱਸਦੇ ਨੇ ਵੀ ਕੋਸ਼ਿਸ਼ ਕਰੋ ਜੇ ਤੁਸੀਂ ਅਫੋਰਡ ਕਰ ਸਕਦੇ, ਬਹੁਤ ਜ਼ਿਆਦਾ ਖਰਚਾ ਨਹੀਂ, ਮੇਰੇ ਖਿਆਲ 20-25 ਹਜ਼ਾਰ ਰੁਪਏ ਦਾ ਖਰਚਾ ਹੁੰਦਾ ਇੱਕ ਦਾ ਨਾ, ਇੰਨਾ ਖਰਚਾ ਹੁੰਦਾ। ਤੇ ਜਿੱਥੇ ਵੀ ਕੋਈ ਅੱਛੀ ਜਗ੍ਹਾ ਤੁਹਾਨੂੰ ਲੱਗਦਾ, ਥੋੜੇ ਵੱਡੇ ਸ਼ਹਿਰ 'ਚ ਥੋੜਾ ਜ਼ਿਆਦਾ ਵੱਡਾ ਖਰਚਾ ਹੋ ਜਾਂਦਾ ਤੇ ਲੇਕਿਨ ਉਹ ਤੁਸੀਂ ਇੰਪਲਾਂਟ ਕਰਾ ਸਕਦੇ। ਤੇ ਇਸ ਤਰ੍ਹਾਂ ਹੀ ਤੁਹਾਨੂੰ ਅਸੀਂ ਕੋਈ ਨਾ ਕੋਈ ਜਾਣਕਾਰੀ ਦਿੰਦੇ ਰਵਾਂਗੇ। ਨਮਸਕਾਰ, ਸਤਿ ਸ੍ਰੀ ਅਕਾਲ।